ਪੰਜਾਬ ਸਰਕਾਰ ਦੇ ਵੱਲੋਂ 26 ਨਵੰਬਰ ਨੂੰ ਪੰਜਾਬ ਵਿਧਾਨ ਸਭਾ ਤੋਂ ਵਿੱਚ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਹੈ। ਇਸ ਸੈਸ਼ਨ ਪੰਜਾਬ ਦੇ 117 ਵਿਦਿਆਰਥੀ ਚਲਾਉਣਗੇ ਜਿਨ੍ਹਾਂ ਦੇ ਵਿੱਚ ਬਟਾਲਾ ਤੋਂ 11ਵੀਂ ਜਮਾਤ ਦਾ ਸਰਕਾਰੀ ਸਕੂਲ ਦਾ ਵਿਦਿਆਰਥੀ ਵੀ ਸ਼ਾਮਲ ਹੈ। ਜੋ ਕਿ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਕਲਸੀ ਦੀ ਜਗ੍ਹਾ ਉੱਤੇ ਬਟਾਲਾ ਦੇ ਲੋਕਾਂ ਦੀ ਨੁਮਾਇੰਦਗੀ ਕਰੇਗਾ। ਤਾਂ ਗੱਲਬਾਤ ਦੌਰਾਨ ਇਸ ਵਿਦਿਆਰਥੀ ਨੇ ਕਿਹਾ ਕਿ ਬੜੀ ਮਾਣ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਵਿਦਿਆਰਥੀਆਂ ਨੂੰ ਇਹ ਮੌਕਾ ਦਿੱਤਾ ਹੈ ਕਿ ਉਹ ਪੰਜਾਬ ਵਿਧਾਨ ਸਭਾ ਚਲਾਉਣ। ਇੱਕ ਦਿਨ ਤੋਂ ਸੈਸ਼ਨ ਦੇ ਵਿੱਚ ਪੈ ਅਗਰ ਮੌਕਾ ਮਿਲੇ ਤਾਂ ਬਟਾਲੇ ਦੇ ਲਈ ਇੰਡਸਟਰੀ ਤੇ ਪੁਰਾਤਨ ਸ਼ਹਿਰਨ ਹੋਣ ਕਰਕੇ ਉਸ ਨੂੰ ਹੈਰੀਟੇਜ ਐਲਾਨਨ ਦੀ ਮੰਗ ਰੱਖਾਂਗਾ ਉਹਨੇ ਕਿਹਾ ਕਿ ਮੈਂ ਬਹੁਤ ਬਾਣ ਮਹਿਸੂਸ ਕਰ ਰਿਹਾ ਕਿ ਮੈਂ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਵਿੱਚ ਬਤੌਰ ਵਿਧਾਇਕ ਬਣ ਕੇ ਜਾ ਰਿਹਾ ਸੰਜੀਤ ਸ਼ਰਮਾ ਲੈਮਟ ਕਲਾਸ ਮਤਲਬ ਕਿ ਤੁਸੀਂ ਵਿਧਾਨ ਸਭਾ ਦੇ ਜਾ ਰਹੇ ਹੋ ਕਦੋਂ ਜਾ ਰਹੇ ਹੋ ਕਿੰਨੇ ਦਿਨ ਦਾ ਸੈਸ਼ਨ ਹੈ ਕੀ ਕਰਨ ਜਾ ਹਾਂਜੀ 26 ਤਰੀਕ ਦਾ ਸੈਸ਼ਨ ਹੈ ਇੱਕ ਦਿਨ ਵੀ ਅਸੀਂ ਉੱਥੇ ਪੂਰਾ ਰਹਿਣਾ ਚੰਡੀਗੜ੍ਹ ਵਿਧਾਨ ਸਭਾ ਜਿਹੜਾ ਪੰਜਾਬ ਵਿਧਾਨ ਸਭਾ ਦਾ ਏਰੀਆ ਉਹਦੇ ਵਿੱਚ ਉਸ ਕੰਪਲੈਕਸ ਵਿੱਚ ਬੈਠਣਾ ਹੈ ਜਿੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ਰੀ ਕਲਸੀ ਸਾਹਿਬ ਬੈਠਦੇ ਨੇ ਉਸ ਸੇਵਾ ਤੇ ਬੈਠਣਾ ਹੈ ਅਤੇ ਬਟਾਲੇ ਸ਼ਹਿਰ ਨੂੰ ਰਿਪਰੈਜ਼ੈਂਟ ਕਰਨ ਜਾਣਾ ਹੈ ਬਤੌਰ ਐਮ ਐਲ ਏ ਸ਼ਰੀ ਕਲਸੀ ਸਾਹਿਬ ਜੀ ਦੀ ਜਿਹੜਾ ਭੂਮਿਕਾ ਨਿਭਾਣ ਜਾਣਾ ਕੋਈ ਕਿੰਨੇ ਬੱਚੇ ਆ ਰਹੇ ਹੈ ਅਤੇ ਕਿਸ ਤਰ੍ਹਾਂ ਦਾ ਮਾਹੌਲ ਹੋਏਗਾ ਕੁਝ ਅਜੰਡਾ ਮਿਲਿਆ ਤੁਹਾਨੂੰ ਕੀ ਰਹੇਗਾ ਜਿਵੇਂ ਕਿ అసెంਬਲੀ ਦੇ 117 ਮੈਂਬਰ ਨੇ ਸਾਰੇ ਮਿਲਾ ਕੇ ਆਪੋਜੀਸ਼ਨ ਨੇ ਅੰਡਰ ਦੀ ਪਾਰਟੀ ਦੇ ਵੀ ਤੇ 110 ਬੱਚੇ ਆਨੇ ਨੇ ਏਜੰਡਾ ਸਾਨੂੰ ਦਿੱਤਾ ਗਿਆ ਜਿਸ ਵਿੱਚ ਉਹਨਾਂ ਨੇ ਇੱਕ ਤੇ ਸੰਵਿਧਾਨ ਦਾ ਉਥੇ ਸਾਲਗिरा ਵੀ ਮਨਾਈ ਜਾਣੀ ਜਿਸ ਦਾ ਸਪੀਕਰ ਸਾਹਾ ਉਪਰਾਲਾ ਹੈ ਜਦੇ ਅਸੀਂ ਬਹੁਤ ਧੰਨਵਾਦੀ ਹਾਂ ਤੇ ਉਹਨਾਂ ਨੇ ਡੈਮੋਕ੍ਰੇਸੀ ਨੂੰ ਕਿਦਾਂ ਸਟ੍ਰੈਂਥਨ ਕਰਨਾ ਹੈ ਕਨਸਟੀਟਿਊਸ਼ਨ ਦੀ ਸਪਿਰਟ ਨੂੰ ਕਿਦਾਂ ਅੱਗੇ ਵਧਾਉਣਾ ਹੈ ਇਹ ਜਿਹੜੇ ਗੱਲਾਂ ਬਾਤਾਂ ਉੱਤੇ ਡਿਸਕਸ਼ਨ ਹੋਣੀ ਹੈ ਤੇ ਬਟਾਲੇ ਹਲਕੇ ਨੂੰ ਰਿਪਰਿਜ਼ੈਂਟ ਕਰਨ ਮੈਂ ਜਾ ਰਿਹਾ ਹਾਂ ਜਿੱਕਰ ਤੁਹਾਨੂੰ ਐਮਐਲਏ ਦੀ ਜਗ੍ਹਾ ਤੇ ਭੇਜਿਆ ਜਾ ਰਿਹਾ ਹੈ ਜਿੱਥੇ ਤੁਹਾਨੂੰ ਕੋਈ ਮੌਕਾ ਮਿਲਦਾ ਵਿਧਾਨ ਸਭਾ ਦੇ ਸਪੀਕਰ ਨਾਲ ਗੱਲ ਕਰਨ ਦਾ ਆਪਣੇ ਬਟਾਲੇ ਦੀ ਕਿਸੇ ਮੰਗ ਰੱਖਣਾ ਤੇ ਕੀ ਸੋਚ ਕੇ ਚੱਲੇ ਹੋ ਕਿਹੜੀ ਮੰਗ ਰੱਖੋਗੇ ਬੇਫਕੀ ਬਟਾਲਾ ਇੱਕ ਇੰਡਸਟਰੀਅਲ ਟਾਊਨ ਆ ਰੋਅਡ ਦਾ ਕੋਰਸ ਆਫ ਹਿਸਟਰੀ ਇੱਥੇ ਇੰਡਸਟਰੀ ਰਹੀ ਆ ਪਰ ਹੁਣਾਂ ਨੂੰ ਉਹ ਨਹੀਂ ਨਜ਼ਰ ਆਂਦੀ ਇਹਨੂੰ ਫਿਰ ਤੋਂ ਇਕਨੋਮਿਕ ਹਬ ਦੇ ਤੌਰ ਤੇ ਸਟੈਬਲਿਸ਼ ਕਰਨਾ ਇਹ ਹੀ ਮੇਰੀ ਗੱਲ ਹੋਏਗੀ ਸਪੀਕਰ ਸਾਹਿਬ ਨਾਲ ਤੇ ਇੱਕ ਜਿਹੜੀ ਵੀ ਹਿਸਟਰੀ ਦਾ ਕੋਰਸ ਆ ਸਾਡੇ ਜਿਹੜੀ ਯੂਥ ਨੂੰ ਵਾਲੀ ਹਿਸਟਰੀ ਇਹਦੀ ਵਿਰਾਸਤ ਦਾ ਪਤਾ ਲੱਗੇ ਰਿਥ ਹੈਰੀਟੇਜ ਦਾ ਪਤਾ ਲੱਗੇ ਅਸੀਂ ਇਹ ਗੱਲ ਉੱਥੇ ਰੱਖਾਂਗੇ ਜੇ ਸਪੀਕਰ ਸਾਹਿਬ ਨਾਲ ਗੱਲ ਕਰਨ ਦਾ ਮੌਕਾ ਹੋਵੇ ਇੱਕ ਸਟੂਡੈਂਟ ਇੱਕ ਐਮਐਲਏ ਦੀ ਭੂਮਿਕਾ ਨਿਭਾਉਣਾ ਜਾਂ ਆਪਣੇ ਹ ਆਪਣੀ ਗੱਲ ਰੱਖਣੀ ਕਿੰਨਾ ਦਾ ਐਕਸਪੀਰੀਅੰਸ ਰਹੇਗਾ ਔਰ ਕਿੰਨਾ ਕਿ ਇਸ ਕੀ ਸੋਚ ਕੀ ਇਸ ਵੇਲੇ ਦਿਮਾਗ ਚ ਕੀ ਚੱਲ ਰਿਹਾ ਹੈ ਇਸ ਵੇਲੇ ਦਿਮਾਗ ਚ ਇਹੀ ਹੈ ਜੀ ਇੱਕ ਤਾਂ ਪਹਿਲੇ ਤਾਂ ਆਪਣੇ ਆਪ ਤੇ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਮਾਲਕ ਨੇ ਇਹਨਾਂ ਕਾਬਲ ਸਮਝਿਆ ਤੁਹਾਨੂੰ ਇਹ ਓਪਰਚ्युनिटी ਮਿਲੀ ਆ ਤੁਹਾਨੂੰ ਬਤਾ ਰਿਹਾ ਐਸ ਅ ਸਟੂਡੈਂਟ ਜੇ ਮੈਂ ਗੱਲ ਕਰਾਂ ਤੇ ਐਜੂਕੇਸ਼ਨ ਦੇ ਵਿੱਚ ਮੇਰਾ ਹੋਲਡ ਹੈ ਕਿਉਂਕਿ ਮੇਨ ਮੇਰਾ ਉਹਦੇ ਨਾਲ ਹੀ ਮੇਰਾ ਸਾਰਾ ਲੈਣਾ ਦੇਣਾ ਹੈ ਉਹਦੀ ਮੈਂ ਗੱਲ ਕਰਾਂਗਾ ਬਾਕੀ ਇੱਕ ਐਕਸਪ੍ਰੈਸ ਕਰਨਾ ਹੈ ਕਿ ਐਕਸਪੋਜ਼ਰ ਮਿਲਦਾ ਬੱਚੇ ਨੂੰ ਇਕ ਉਹਨੂੰ ਆਪਣੇ ਕੌਨਫੀਡੈਂਸ ਲੈਵਲ ਆਪਣੇ ਟੈਲੈਂਟ ਆਪਣਾ ਜਿਹੜੀ ਉਹ ਫੀਲ ਚ ਵਰਕ ਕਰਾਏਗਾ ਅੱਗੇ ਉਹਨੂੰ ਕਈ ਇੰਟਰਸਟ ਆ ਕਾਫੀ ਕੁਝ ਪੜਾ ਲੱਗਦਾ ਸੋ ਇੱਕ ਬਹੁਤ ਵੱਡਾ ਇੱਕ ਬੜਾ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ ਅਸੀਂ ਇਹਦੇ ਬਹੁਤ ਧੰਨਵਾਦੀ ਆ ਫੈਸ਼ਨ ਦੇਖਣਾ ਫੈਸ਼ਨ ਚਲਾਣਾ ਕੀ ਫਰਕ ਹੈ ਫੈਸ਼ਨ ਦੇਖਣਾ ਇਹ ਬੜਾ ਵਧੀਆ ਤੁਹਾਡਾ ਸਵਾਲ ਹੈ ਫੈਸ਼ਨ ਦੇਖਣਾ ਦੇਖਣ ਤੋਂ ਤੇ ਤੁਸੀਂ ਬਸ ਵਾਚ ਕਰ ਰਹੇ ਹੋ ਨਾ ਤੁਸੀਂ ਬਾਰ ਬਾਰ ਦੇਖ ਰਹੇ ਆ ਇਦਾਂ ਹੋ ਰਿਹਾ ਉਹ ਇਹ ਕਰ ਰਹੇ ਨੇ ਇਹਨਾਂ ਨੇ ਇਹ ਗੱਲ ਰੱਖੀ ਜੇ ਤੁਸੀਂ ਉਸ ਮੂਮੈਂਟ ਤੇ ਪ੍ਰੈਵਟ ਹੁੰਦੇ ਹੋ ਉਹਨ ਮੂਮੈਂਟ ਨੂੰ ਜੀਣਾ ਕਹਿੰਦੇ ਆ ਅਸੀਂ ਇਹ ਮੂਮੈਂਟ ਜੀਣੇ ਆ ਬਤਾਉ ਰਹਾ ਐ ਮੈਂ ਲੱਗਦਾ ਇੱਕ ਦਿਨ ਦਾ ਐਮਐਲਏ ਬਣ ਕੇ ਆਪਣੇ ਅੰਦਰ ਵੀ ਕੋਈ ਐਸੀ ਚੀਜ਼ ਨਿਕਾਗੇਗੀ ਸ਼ਾਇਦ ਕੱਲ ਨੂੰ ਪੋਲਿਟਿਕਸ ਚ ਜਾਣਾ ਪਵੇ ਹਾਂ ਜ਼ਰੂਰ ਜੀ ਸ਼ਾਇਦ ਵੇਰ ਦਾ ਵਨ ਬਲੋਸ ਦੇਖੋ ਪਰ ਹਾਂ ਇੱਕ ਬੜਾ ਵਧੀਆ ਇਨੀਸ਼ੀਏਟਿਵ ਆ ਬਹੁਤ ਕੁਝ ਸਿੱਖਣ ਨੂੰ ਮਿਲਿਆ ਅੱਗੇ ਵੀ ਸਿੱਖਦੇ ਰਾਂਗੇ ਫੈਮਿਲੀ ਚ ਕੌਣ ਕੌਣ ਆ ਵਰਕ ਕੀ ਕਰਦੇ ਨੇ ਫੈਮਿਲੀ ਚ ਮੇਰੇ ਫਾਦਰ ਸਾਹਿਬ ਨੇ ਤੇ ਟੀਚਰ ਨੇ ਮੇਰੇ ਮਦਰ ਇੱਕ ਕਾਉਂਸਲਰ ਨੇ ਮੈਂ ਤੇ ਮੇਰੀ ਛੋਟੀ ਸਿਸਟਰ